ਐਤਕੀਂ ਨੇ ਬਾਈ ਨੇ ਕਹਿ ਲਈਏ ਆਫਰ ਲਾਈ ਹੋਈ ਸੀ ਵੀ ਫ੍ਰੀ ਚ ਕੰਬਾਈਨ, ਫ੍ਰੀ ਚ ਕੰਬਾਈਨ ਨਾ ਦਿੱਤੀ ਸੀ ਭਰਾਵਾਂ ਨੂੰ।
ਇਹ ਵੀ ਬੱਬੂ ਬਾਈ ਲੋਕ ਕਹਿੰਦੇ ਵੀ ਇੱਕ ਟਾਇਰ ਨਵਾਂ ਪਾਉਂਦਾ, ਦੋ ਪਾਉਂਦੇ ਆ ਜੀ।
ਅੱਛਾ।
ਆਪਾਂ ਇਹਦੇ ਸੱਤੇ ਟਾਇਰ ਨਵੇਂ ਪਾਏ ਵੇ ਸੀਗੇ ਸੀਜ਼ਨ ਤੋਂ ਪਹਿਲਾਂ। ਤੇ ਲੋਨ ਵੀ ਕਰਵਾ ਦਾਂਗੇ ਬੱਬੂ, ਜੇ ਕਿਸੇ ਬੰਦੇ ਨੇ ਲੋਨ ਵੀ ਕਰਾਉਣਾ ਹੋਇਆ ਤਾਂ ਲੋਨ ਵੀ ਕਰਾ ਕੇ ਦੇ ਦਾਂਗੇ।
ਤੇ ਟਰੈਕਟਰ ਇਹਦੇ ਉੱਤੇ ਫ੍ਰੀ ਚੜਾ ਕੇ ਦੇਵਾਂਗੇ ਨਾ ਬਈ ਕਾਲੇ?
ਟਰੈਕਟਰ ਬਾਈ ਜਿਹੜਾ ਮਰਜ਼ੀ ਲਿਆਵੇ, ਉਹ ਫਿੱਟ ਕਰ ਦਿਆਂਗੇ।
ਠੀਕ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚਾਂਗੇ ਪਿੰਡ ਪਿੱਥੋਂ ਦੇ ਵਿੱਚ, ਜਿੱਥੋਂ ਦੇ ਬਾਈ ਮਸ਼ਹੂਰ ਪੰਜਾਬ ਦੇ ਸੁਪਰਸਟਾਰ ਹੋਏ ਨੇਗੇ ਕਬੱਡੀ ਦੇ ਪਲੇਅਰ। ਤੇ ਬਾਕੀ ਬਾਈ ਕਾਲਾ ਆਪਣੇ ਨਾਲ ਰਹੂਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਸਸਤੀਆਂ ਕੰਬਾਈਨਾਂ ਖਰੀਦਣੀਆਂ ਤੇ ਕਾਲੇ ਬਾਈ ਨੂੰ ਜ਼ਰੂਰ ਯਾਦ ਕਰ ਲਿਓ। ਆਜੋ ਗੱਲਬਾਤ ਕਰਾਉਣਗੇ ਬਾਈ। ਸਤਿ ਸ਼੍ਰੀ ਅਕਾਲ ਕਾਲੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ ਵਧੀਆ, ਠੀਕ।
ਠੀਕ ਆ ਬਾਈ ਜੀ। ਕਿੰਨੀਆਂ ਕੰਬਾਈਨਾਂ ਨੇ ਬਾਈ ਅੱਜ ਆਪਣੇ ਕੋਲੇ?
ਆਪਣੇ ਕੋਲੇ ਵੀਰੇ 8 ਤੋਂ 10 ਮਸ਼ੀਨਾਂ ਨੇ।
ਠੀਕ ਹੈ ਜੀ।
ਜਿਹੜੀਆਂ 7-8 ਆਪਣੇ ਅੱਡੇ ਤੇ ਨੇ ਜੀ। ਤੇ ਇੱਕ ਦੋ ਪਾਸੇ ਖੜੀਆਂ, ਟਾਈਮ ਦੀ ਘਾਟ ਕਰਕੇ ਲਿਆਉਣ ਦਾ ਟਾਈਮ ਨਹੀਂ ਲੱਗ ਰਿਹਾ ਜੀ।
ਓਕੇ ਜੀ। ਠੀਕ ਆ ਬਾਈ। ਜਿਵੇਂ ਬਾਈ ਆਪਾਂ ਪਿਛਲੀ ਵੀਡੀਓ ਪਾਈ ਸੀਗੀ, ਭਾਈਆਂ ਨੇ ਵੀ ਸਾਥ ਪੂਰਾ ਦਿੱਤਾ ਬਾਈ।
ਹਾਂਜੀ ਹਾਂਜੀ। ਹਾਂਜੀ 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 ਬਾਈ।
ਠੀਕ ਹੈ, ਲੈ ਮਿੱਤਰੋ, ਭਰਾਵਾਂ ਨੇ ਵੀ ਬਹੁਤ ਸਾਥ ਦਿੱਤਾ, ਆਪਾਂ ਵੀ ਖੁਸ਼ ਕਰਤੇ ਸਾਰੇ ਬਾਈ।
ਹਾਂਜੀ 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 ਬਾਈ, ਹਾਂਜੀ ਹਾਂਜੀ।
ਠੀਕ ਆ ਬਾਈ, ਮਤਲਬ ਕਹਿ ਸਕਦੇ ਨਾ ਐਤਕੀ ਨੇ ਬਾਈ ਨੇ ਕਹਿ ਲਈਏ ਆਫਰ ਲਾਈ ਹੋਈ ਸੀ ਵੀ ਫ੍ਰੀ ਚ ਕੰਬਾਈਨ, ਫ੍ਰੀ ਚ ਕੰਬਾਈਨ ਨਾ ਦਿੱਤੀ ਸੀ ਭਰਾਵਾਂ ਨੂੰ, ਵੀ ਜਦੋਂ ਤੁਹਾਡਾ ਸੀਜ਼ਨ ਲੱਗ ਗਿਆ ਬਾਈ, ਪੈਸੇ ਉਦੋਂ ਦੇ ਜਿਓ ਨਾ ਬਾਈ।
ਹਾਂਜੀ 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 ਬਾਈ, ਹਾਂਜੀ।
ਠੀਕ ਆ ਬਾਈ। ਤੇ ਸਭ ਤੋਂ ਪਹਿਲਾਂ ਬਾਈ ਵਾਹਿਗੁਰੂ ਦਾ ਨਾਮ ਲੈਣਾ ਜ਼ਰੂਰੀ ਹੁੰਦਾਗਾ ਬਾਈ। ਗੁਰੂ ਨਾਨਕ ਮਸ਼ੀਨ ਲੈ ਕੇ ਆਇਆ। ਠੀਕ ਆ ਬਾਈ, ਦੱਸੋ ਬਾਈ ਕਾਲੇ, ਇਹ ਕਿੰਨੇ ਮਾਡਲ ਆ ਗਈ?
ਇਹ ਬੱਬੂ ਬਾਈ 8 ਮਾਡਲ ਹੈਗੀ।
ਠੀਕ ਹੈ ਜੀ।
ਪੇਟੀ ਇੰਜਨ ਹੈ ਜੀ।
ਠੀਕ ਹੈ ਜੀ।
ਚਿੱਪ ਵਾਲੀ ਕਾਪੀ ਹੈ ਜੀ।
ਓਕੇ ਜੀ।
ਤੇ ਸਰਕਾਰੀ ਨੰਬਰ ਪਲੇਟਾਂ ਜੀ ਇਹਦੀਆਂ ਜੀ।
ਲੈ ਮਤਲਬ ਸਰਕਾਰੀ ਨੰਬਰ ਪਲੇਟ ਆ, PB05 ਜੀ, ਜੀਰੇ ਦਾ ਆ ਗਿਆ ਨਾ ਬਾਈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰ ਸਕਦੇ ਹੋ ਮਸ਼ੀਨ ਦੀ ਬਈ, ਚੰਗੀ ਕੰਬਾਈਨ ਹੈਗੀ ਕੁੱਲ ਮਿਲਾ ਕੇ ਬਈ। ਤੇ ਗੇਅਰ ਇੰਜਨ ਦੀ ਬਈ ਸਾਰੀ ਓਕੇ ਹੈਗੀ?
ਬਿਲਕੁਲ ਓਕੇ ਆ ਬਾਈ, ਪੇਟੀ ਇੰਜਨ ਹੈ।
ਓਕੇ।
ਜ਼ਿਮੀਂਦਾਰ ਦੇ ਘਰੋਂ ਚਲਾਈ ਚਲਾਵੇ ਵਿੱਚ ਬਹੁਤ ਚੰਗੀ ਮਸ਼ੀਨ ਹੈ ਜੀ।
ਠੀਕ ਆ ਬਈ, ਐਤਕੀ ਚਲਾਈ ਹੈ ਬਈ, ਹਨਾ ਬਈ?
ਹਾਂਜੀ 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 ਬਾਈ, ਝੋਨੇ ਚੱਲੀ ਹੈਗੀ।
ਠੀਕ ਆ ਬਈ, ਸਾਫ ਸਫਾਈ ਕਰਨ ਵਾਲੀ ਆ ਨਾ ਬਈ ਅਜੇ ਕਹਿ ਲਈ ਨਾ ਬਈ।
280। ਹਾਂਜੀ ਹਾਂਜੀ ਹਾਂਜੀ।
ਆਹ ਦੇਖ ਲਓ, ਵਿੱਚ ਝੋਨਾ ਝਾਨਾ ਵੀ ਬਈ ਉਹਦੇ ਉਹ ਵਿੱਚ ਉਵੇਂ ਪਿਆ ਹੈਗਾ ਨਾ ਬਈ। ਦੇਖ
ਹਾਂਜੀ, ਉਹ ਵੀ ਸਮੇਂ ਦੀ ਘਾਟ ਕਰਕੇ ਲੈ ਕੇ ਆਇਆ ਬੱਬੂ, ਹਜੇ ਅੱਜ ਹੀ ਆਈ ਆ ਮਸ਼ੀਨ ਇਹ।
ਠੀਕ ਠੀਕ ਆ ਬਈ। ਟਾਇਰ ਬਈ ਇਹਦੇ?
ਹਾਂਜੀ। ਟਾਇਰ ਇਹਦੇ 25-30 ਪੈਸੇ ਟਾਇਰ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
25-30 ਪੈਸੇ ਮਿੱਤਰੋ ਟਾਇਰ ਨੇਗੇ। ਬਾਕੀ ਬਈ ਬੈਲਟਾਂ ਬੁਲਟਾਂ ਵਗੈਰਾ ਸਾਰੀਆਂ, ਫੀਡਰ ਦੀ ਚਾਦਰ ਵਗੈਰਾ ਬਈ, ਸਾਰਾ ਕੁਝ ਓਕੇ ਮਿਲੂਗਾ ਬਈ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਸਟਾਹ ਵਾਕਰ ਕਿੰਨੇ ਆ ਗਏ ਬਈ ਇਹਦੇ?
ਪੰਜ ਸਟਾਹ ਵਾਕਰ ਹੈ ਜੀ, 51 ਇੰਚੀ ਹੋਣੀ।
ਠੀਕ ਹੈ ਜੀ। ਲੈ ਮਿੱਤਰੋ, 51 ਇੰਚੀ ਹੈਗੀ, ਪੰਜ ਸਟਾਹ ਵਾਕਰਾਂ ਦੇ ਵਿੱਚ ਆ ਗਈ।
ਹਾਂਜੀ।
ਤੇ ਪੂਸ ਪਾਸ ਵੀ ਜਸਪ੍ਰੀਤ ਨਿਗਾਹ ਮਰਵਾ ਦੇ ਵੀ ਚਾਰੇ ਪਾਸੇ ਘੁੰਮ ਕੇ ਕਰਾਂ। ਚੰਗੀ ਮਸ਼ੀਨ ਹੈਗੀ। ਤੇ ਰੇਟ ਰੋਕ ਵਾਲੇ ਇਹਦਾ?
ਰੇਟ ਬੱਬੂ ਬਾਈ ਇਹਦਾ 4 ਲੱਖ ਤੇ 35,000 ਰੁਪਏ ਇੱਕੋ ਦੇਣ ਲੈਣੀ ਹੈ ਜੀ।
4 ਲੱਖ ਤੇ 35,000 ਇੱਕੋ ਰੇਟ ਆ।
35,000 ਰੁਪਏ ਹਾਂਜੀ, ਇੱਕੋ ਰੇਟ ਹੈ ਜੀ, ਹਾਂਜੀ।
ਠੀਕ ਹੈ ਜੀ। ਕਰਾ ਰੇਟ ਚਾਹੇ 5 ਕਰਾ ਲੈਣਾ, ਚਾਹੇ 5.5 ਕਰਾ ਲੈਣਾ ਨਾ ਬਈ।
ਕੋਸ਼ਿਸ਼ ਕਰਾ ਲਾ। ਹਾਂਜੀ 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 ਹਾਂਜੀ।
ਠੀਕ ਆ ਬਈ, ਜਿੰਨਾ ਮਰਜ਼ੀ ਰੇਟ ਕਰਾ ਲਓ ਬਾਈ। ਬਾਈ ਕਹਿੰਦਾ ਯੈਸ ਔਰ ਨੋ। 4 ਲੱਖ 35,000 ਰੁਪਏ ਦੀ।
35,000 ਰੁਪਏ।
ਠੀਕ ਆ ਬਾਈ, ਮਾਣ ਤਾਨ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਅਗਲੀ ਇਹ ਸੁਰਿੰਦਰ ਆ ਗਈ 930 ਬਾਈ।
ਹਾਂਜੀ ਹਾਂਜੀ।
ਇਹ ਦੱਸੋ ਬਾਈ।
ਇਹ ਵੀ ਬੱਬੂ ਬਾਈ ਲੋਕ ਕਹਿੰਦੇ ਵੀ ਇੱਕ ਟਾਇਰ ਨਵਾਂ ਪਾਉਂਦਾ, ਦੋ ਪਾਉਂਦੇ ਆ ਜੀ।
ਅੱਛਾ।
ਆਪਾਂ ਇਹਦੇ ਸੱਤੇ ਟਾਇਰ ਨਵੇਂ ਪਾਏ ਵੇ ਸੀਗੇ ਸੀਜ਼ਨ ਤੋਂ ਪਹਿਲਾਂ ਜੀ।
ਠੀਕ ਆ।
ਹਾਂਜੀ ਹਾਂਜੀ।
ਆ ਵੀ ਟਾਇਰ ਨਵਾਂ ਬਾਈ।
ਹਾਂਜੀ, ਵਿੱਚ ਸਟਿੱਪਣੀ ਬਸ ਸਟਿੱਪਣੀ ਜੀ।
ਠੀਕ ਆ। ਆ ਵੀ ਟਾਇਰ ਨਵਾਂ ਤੇ ਫਰੰਟ ਆ।
ਸੱਤੇ ਟਾਇਰ ਨਵੇਂ ਆ ਜੀ, ਵਿੱਚ ਦੋਨੇ ਕਟਰ ਵਾਲੇ ਜੀ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋਗੇ ਸੱਤੇ ਦੇ ਸੱਤ ਬਈ ਟਾਇਰ ਤੁਹਾਨੂੰ ਨਵੇਂ ਮਿਲਣਗੇ।
ਹਾਂਜੀ।
ਹੁਣ ਬਸ ਲੱਗ ਗਿਆ ਨਾ ਬਈ ਜਿੰਨੇ ਹੈਗੇ ਸੀ ਹਨਾ।
ਹੂੰ।
ਠੀਕ ਆ ਬਈ, ਹਜੇ ਵੀ ਪਏ ਨੇਗੇ, ਕਹਿ ਲਈਏ ਬਈ 80 ਕੁ ਪੈਸੇ, 85 ਪੈਸੇ ਹਜੇ ਵੀ ਟਾਇਰ ਪਏ ਨੇਗੇ।
ਹਾਂਜੀ ਬਾਈ, ਹਾਂਜੀ।
ਚਾਲ ਚਲਾਵਾ ਬਈ ਇਹ ਮਸ਼ੀਨ ਦਾ ਕਿਵੇਂ ਹੈਗਾ?
ਬਿਲਕੁਲ ਓਕੇ ਆ ਬਾਈ ਬੱਬੂ, ਬੇਚਿੰਤ ਹੋ ਕੇ ਬੰਦਾ ਮਸ਼ੀਨ ਲਿਜਾ ਸਕਦਾ ਜੀ।
ਠੀਕ ਆ ਬਈ।
ਹਾਂਜੀ।
ਤੇ ਕਿੰਨੇ ਸਟਾਪ ਵਾਕਰਾਂ ਚ ਆ ਗਈ ਇਹ ਬਾਈ?
ਇਹ 6 ਸਟਾਪ ਵਾਕਰ ਹੈ ਜੀ, 51 ਇੰਚੀ।
ਠੀਕ ਹੈ, 6 ਸਟਾਪ ਵਾਕਰਾਂ ਚ।
51 ਇੰਚੀ।
51 ਇੰਚੀ, ਮੋਰਨੀ ਹਿੱਸਾ ਆ ਗਿਆ ਬਾਈ ਇਹਦਾ?
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ, ਲੈ ਮਿੱਤਰੋ, ਮੋਰਨੀ ਹਿੱਸਾ ਆ ਗਿਆ ਬਾਈ, ਦੇਖ ਸਕਦੇ ਹੋਗੇ ਚੰਗੇ ਕੰਬਾਈਨ ਆ, ਬੈਲਟਾਂ ਵਗੈਰਾ ਦੀ ਸਾਰੀ ਓਕੇ ਹੈਗੀ ਬਾਈ। ਠੀਕ ਆ ਬਾਈ, ਸਰਵਿਸ ਵਗੈਰਾ ਓਕੇ ਬਾਈ ਇੱਕ ਕਰਨ ਵਾਲੀ ਹੈਗੀ?
ਓਕੇ ਬਾਈ ਓਕੇ, ਕੱਲਾ ਥ੍ਰੈਸ਼ਰ ਬਦਲਣਾ ਬੱਬੂ ਬਾਈ ਇਹਦਾ।
ਠੀਕ ਆ, ਬਾਕੀ ਸਾਰੀ ਓਕੇ ਹੈਗੀ ਨਾ? ਜੇ ਸਰਵਿਸ ਦੀ ਲੋੜ ਵੀ ਪਈ ਹੈ ਨਾ, ਕਰਕੇ ਵੀ ਦੇ ਦੋਗੇ?
ਓਕੇ ਹੈ ਜੀ, ਓਕੇ। ਉਹ ਵੀ ਬਦਲ ਕੇ ਦੇ ਦਿਆਂਗੇ ਆਪਾਂ ਥ੍ਰੈਸ਼ਰ ਦੀ ਵੀ।
ਠੀਕ ਆ ਬਾਈ।
ਹਾਂਜੀ।
ਤੇ ਮਾਡਲ ਸੀ ਇਹ ਬਾਈ?
ਮਾਡਲ 9 ਬਾਈ।
ਠੀਕ ਹੈ, 9 ਮਾਡਲ ਹੈਗਾ ਬਾਈ। ਰੇਟ ਬਾਈ ਇਹਦਾ?
ਮਾਡਲ 9 ਹੈ ਜੀ, ਕੰਡੀਸ਼ਨ 20 ਨਾਲ ਦੀ ਹੈ ਜੀ ਇਹਦੀ।
ਠੀਕ ਆ।
ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਜੀ।
ਓਕੇ ਬਾਈ।
ਰੇਟ ਬੱਬੂ ਬਾਈ ਕਰਨ ਕਰਾਉਣ ਨੂੰ ਕੋਈ ਕੁਛ ਕਹੇ, 5.5 ਲੱਖ ਦੀ ਦੇ ਦਿਆਂਗੇ ਆਪਾਂ। 5 ਲੱਖ ਦੀ, ਹਾਂਜੀ।
5.5 ਲੱਖ ਦੀ। ਲੈ ਮਿੱਤਰੋ, 5.5 ਲੱਖ ਦੀ ਇਹ ਮਿਲ ਜੂਗੀ। ਕਟਰ ਕੈ ਫੁੱਟ ਆ ਗਿਆ ਬਈ ਇਹਦੇ ਨਾਲ?
ਕਟਰ 14 ਫੁੱਟ ਆ ਜੀ।
14 ਫੁੱਟਾ ਕਟਰ, ਇਹ ਕਟਰ ਆ ਬਈ ਇਹਦਾ?
ਹਾਂਜੀ ਹਾਂਜੀ ਹਾਂਜੀ, 28 ਫਿੰਗਰਾਂ ਆ ਗਏ।
ਠੀਕ ਆ, ਕਟਰ ਵੀ ਨਾਲ ਦੀ ਨਾਲ ਨਿਗਾਹ ਮਰਵਾ ਦੇਣੇ ਬਈ। ਫਿੰਗਰਾਂ ਵਗੈਰਾ, ਰੂਲਾ ਵਗੈਰਾ ਸਾਰਾ ਓਕੇ ਰਹੂ ਬਈ ਇਹਦਾ?
ਬਿਲਕੁਲ ਓਕੇ ਆ ਬਾਈ, ਓਕੇ।
ਠੀਕ ਹੈ, ਲੈ ਮਿੱਤਰੋ, ਦੇਖ ਸਕਦੇ ਹੋ ਫਿੰਗਰਾਂ ਵਗੈਰਾ, ਰੂਲਾ ਵਗੈਰਾ ਦੇਖ, ਪੂਰਾ ਸਾਫ ਪੈਣਾ ਬਈ ਰੂਲਾ ਤਾਂ।
ਹਾਂਜੀ ਹਾਂਜੀ ਬਾਈ, ਹਾਂਜੀ।
ਲੈ ਮਿੱਤਰੋ, ਚੈੱਕ ਕਰ ਲਓ ਬਈ। ਤੇ ਇਹਦਾ ਰੇਟ ਹੈਗਾ 5 ਲੱਖ ਤੇ 5.5 ਲੱਖ।
5.5 ਲੱਖ ਰੁਪਏ ਰੇਟ ਕਰਦੇ ਹਾਂ। ਹਾਂ, ਮੌਕੇ ਤੇ ਮਾਣ ਤਾਣ ਕਰਦੇ ਹਾਂ।
ਠੀਕ ਹੈ, ਠੀਕ ਆ ਬਈ। ਤੇ ਅਗਲੀ ਇਹ ਆ ਗਈ ਬਈ ਸਟੈਂਡਰਡ 513।
ਇਹ ਸਟੈਂਡਰਡ ਆ ਗਈ ਜੀ 8 ਮਾਡਲ ਜੀ।
ਠੀਕ ਹੈ, 51 ਇੰਚੀ ਹੈ ਨਾ ਬਈ?
51 ਇੰਚੀ ਹੈ ਜੀ।
51 ਇੰਚੀ ਹੈਗੀ ਤੇ।
90 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਟਾਇਰ ਕਿੰਨੇ ਮਿਲਣਗੇ ਬਈ ਇਹਦੇ ਨਾਲ? ਦੋ?
ਟਾਇਰ ਦੋ ਜੀ।
ਠੀਕ ਹੈ, ਲੈ ਮਿੱਤਰੋ, ਬੈਕ ਵਾਲੇ ਤੁਹਾਨੂੰ ਟਾਇਰ ਮਿਲ ਜਾਣਗੇ ਬਾਈ।
ਹਾਂਜੀ।
ਤੇ ਬਾਕੀ ਦੇਖ ਸਕਦੇ ਹੋ ਮਸ਼ੀਨ ਤੇ ਟਰੈਕਟਰ ਇਹਦੇ ਉੱਤੇ ਫ੍ਰੀ ਚੜਾ ਕੇ ਦੇਵਾਂਗੇ ਨਾ ਬਈ ਕਾਲੇ?
ਟਰੈਕਟਰ ਬਾਈ ਜਿਹੜਾ ਮਰਜ਼ੀ ਲਿਆਵੇ, ਉਹ ਫਿੱਟ ਕਰ ਦਿਆਂਗੇ।
ਠੀਕ ਆ ਬਈ, ਟਰੈਕਟਰ ਬਾਈ ਜਿਹੜਾ ਮਰਜ਼ੀ ਲਿਓ, ਉਹ ਬਾਈ ਫਿੱਟ ਕਰਕੇ ਦੇ ਦੇਣਗੇ।
ਹਾਂਜੀ। ਹਾਂਜੀ।
ਚਾਲ ਚਲਾਵਾ ਇਹਦਾ ਵੀ ਓਕੇ ਬਾਈ।
ਓਕੇ ਜੀ, ਓਕੇ।
ਤੇ ਐਤਕੀ ਬਈ ਇਹ ਚੱਲੀ ਕਿਰਾਏ ਤੇ ਚੱਲੀ ਸੀ ਬਾਈ?
ਹਾਂਜੀ ਹਾਂਜੀ ਬਾਈ, ਠੇਕੇ ਤੇ ਦਿੱਤੀ।
ਠੀਕ ਹੈ ਜੀ। ਲੈ ਮਿੱਤਰੋ, ਇਹ ਠੇਕੇ ਤੇ ਦਿੱਤੀ ਸੀ। ਤੇ ਜੇ ਤੁਸੀਂ ਐਤਕੀ ਵੀ ਲੈਣੀ ਹੋਈ ਬਈ ਕੰਬਾਈਨਡ ਠੇਕੇ ਤੇ, ਤੁਸੀਂ ਐਤਕੀ ਵੀ ਲਿਜਾ ਸਕਦੇ ਹੋ ਨਾ ਬਈ ਕਾਲੇ?
ਹਾਂਜੀ ਹਾਂਜੀ, ਉਹ ਸੀਜ਼ਨ ਦੇ ਨੇੜੇ ਦੇ ਦੇਣੇ ਹੁੰਦੇ ਜੀ।
ਸੀਜ਼ਨ ਦੇ ਨੇੜੇ ਬਾਈ ਕਹਿੰਦਾ ਦੇ ਦੇਣੇ ਉਹਨਾਂ ਕੇ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਦੂਰ ਵਾਲਾ ਤਾਂ ਭੇਜ ਦੇਣੀ ਨਾ ਬਾਈ? ਠੀਕ ਆ ਬਾਈ। ਬਾਕੀ ਬਾਈ ਸਾਰੇ ਪਾਸੇ ਪੂਸ ਵਗੈਰਾ ਸਾਰੀ ਸਾਫ ਪਈ ਹੈਗੀ ਬਾਈ। ਕਿੰਨੇ ਸਟਾਪ ਵਾਕਰਾਂ ਚ ਹੈਗੀ ਬਈ?
ਪੰਜ ਸਟਾਪ ਵਾਕਰ ਜੀ, 51 ਇੰਚੀ ਹੈ ਜੀ।
ਠੀਕ ਆ ਬਾਈ। ਕਟਰ ਕੈ ਫੁੱਟ ਆ ਗਿਆ ਬਾਈ ਇਹਦੇ ਨਾਲ?
ਕਟਰ 13 ਫੁੱਟਾ ਕਟਰ ਜੀ, 26 ਫਿੰਗਰਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਬਾਈ?
ਇਹਦਾ ਇੱਕੋ ਹੀ ਬਾਈ, ਟਰੈਕਟਰ ਫਿਟਿੰਗ ਕਰਕੇ 2.5 ਲੱਖ ਰੁਪਏ ਦੇ ਦਿਆਂਗੇ ਆਪਾਂ।
ਠੀਕ ਹੈ, ਕਰ ਦੇ ਕਾਲੇ ਹੋਰ।
ਕੋਈ ਨਹੀਂ, ਪੰਜਾਂ ਸੱਤਾਂ ਬੱਬੂ ਕੋਈ ਮੌਕੇ ਤੇ ਹੋ ਜਾਊ।
ਠੀਕ ਹੈ, ਲੈ ਮਿੱਤਰੋ, 2.5 ਲੱਖ ਰੁਪਏ ਕਹਿਤਾ ਬਾਈ ਨੇ, ਬਾਕੀ ਮੌਕੇ ਤੇ ਹੋ ਜੂ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਬਾਈ?
ਇਹ ਹਰਜੀਤ ਆ ਗਈ ਜੀ।
ਹਰਜੀਤ 997।
97 ਜੀ, ਹਾਂਜੀ।
ਲੈ ਮਿੱਤਰੋ, ਲੋਕਲ ਬਾਈ ਕਹਿ ਲਈਏ, ਸੰਗਰੂਰ ਦਾ ਨੰਬਰ ਹੈਗਾ, PB 13।
ਹਾਂਜੀ ਹਾਂਜੀ ਹਾਂਜੀ।
ਕੰਬਾਈਨ ਬਾਈ ਬਹੁਤ ਸਾਫ ਪਈ ਹੈ ਨਾ ਕਾਲੇ?
ਹਾਂਜੀ ਹਾਂਜੀ ਬਾਈ, ਹਾਂਜੀ।
ਮਾਡਲ ਕਿੰਨੀ ਹੈ ਬਾਈ?
ਮਾਡਲ ਜੀ ਇਹ 21 ਮਾਡਲ ਹੈ ਜੀ, 21 ਦੇ ਲਾਸਟ ਵਾਲੀ ਆ, 22 ਮਾਡਲ ਮੰਨੋ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਕਹਿ ਸਕਦੇ ਨਾ ਬਈ ਕਾਲੇ, ਜੇ ਤੁਸੀਂ ਨਵੀਂ ਕੰਬਾਈਨ ਲੈਣ ਜਾ ਰਹੇ ਹੋ, ਇੱਕ ਵਾਰੀ ਆਹ ਜ਼ਰੂਰ ਚਲਾ ਕੇ ਦੇਖ ਲਿਓ ਨਾ ਬਈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆ ਪਲੇਟ ਪਲੂਟ ਦਿਖਾ ਦੇ ਬਈ, ਪਲੇਟ ਲੱਗੀ ਹੋਈ ਹੈਗੀ ਬਈ।
ਹਾਂਜੀ
ਠੀਕ ਆ ਬਈ।
ਹਾਂਜੀ।
21 ਮਾਡਲ ਆ ਗਈ ਤੇ ਕੰਡੀਸ਼ਨ ਦੀ ਚੰਗੀ ਹੈਗੀ। ਤੇ ਸਾਰਾ ਕੁਝ ਬਈ ਇਹਦਾ ਨਾਲ ਦੀ ਹਜੇ ਤੱਕ ਤਕਰੀਬਨ?
ਨਾਲ ਦਾ ਬਈ, 90 ਪੈਸੇ ਟਾਇਰ ਨਾਲ ਦੇ ਆ, ਬਿਲਕੁਲ ਲੋਕਲ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਈ ਚੱਲ ਗਈ ਉਹਨਾਂ 6-7 ਸੀਜ਼ਨ ਦਾ ਨਾ?
ਇਹ ਜੀ 2/24 ਦੇ, ਹਾਂਜੀ, 6 ਸੀਜ਼ਨ ਚੱਲ ਗਈ ਜੀ।
ਠੀਕ ਠੀਕ ਆ ਬਾਈ, 6 ਸੀਜ਼ਨ ਚੱਲ ਗਈ ਬਈ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਕਿ ਚੰਗੀ ਕੰਬਾਈਨ ਆ। ਕਿੰਨੇ ਫੁੱਟ ਆ ਗਿਆ ਇਹਦੇ ਨਾਲ ਕਟਰ ਬਈ?
ਇਹ 14 ਫੁੱਟਾ ਕਟਰ ਆ ਜੀ, 28 ਫਿੰਗਰਾਂ ਆ ਗਈਆਂ ਜੀ।
ਠੀਕ ਆ ਬਈ, ਦੇਖ ਸਕਦੇ ਹੋ ਰੰਗ ਰੁੰਗ ਬਹੁਤ ਸਾਫ ਹੈ ਨਾ ਬਈ ਕਟਰ ਦਾ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ।
ਇਹ ਤੇ ਲੋਨ ਵੀ ਕਰਵਾ ਦਾਂਗੇ ਬੱਬੂ, ਜੇ ਕਿਸੇ ਬੰਦੇ ਨੇ ਲੋਨ ਵੀ ਕਰਾਉਣਾ ਹੋਇਆ ਤਾਂ ਲੋਨ ਵੀ ਕਰਾ ਕੇ ਦੇ ਦਾਂਗੇ।
ਲੈ ਓਕੇ, ਰੇਟ ਰਹੂਗਾ?
ਰੇਟ ਇਹਦਾ ਇੱਕੋ ਹੀ 13.5 ਲੱਖ ਹੀ ਦੇ ਦਾਂਗੇ ਜੀ।
ਸਾਢੇ ਕੁ 13 ਲੱਖ ਦੀ। ਲੈ ਮਿੱਤਰੋ, 13.5 ਲੱਖ ਦੀ, ਮਤਲਬ ਕਹਿ ਸਕਦੇ ਆ ਟੌਪ ਮਾਡਲ ਮਸ਼ੀਨ, ਜੇ ਤੁਹਾਡਾ ਸਿਬਲ ਸਹੀ ਹੋਇਆ ਮਿੱਤਰੋ, ਤਾਂ ਘੱਟੋ ਘੱਟ ਤੁਹਾਨੂੰ 2 ਤੋਂ 2.5 ਲੱਖ ਰੁਪਏ ਲਿਆਉਣ ਦੀ ਜ਼ਰੂਰਤ ਹੈ, ਕੰਬਾਈਨ ਲਿਜਾ
ਹਾਂਜੀ ਹਾਂਜੀ। ਹਾਂਜੀ ਹਾਂਜੀ, 10 ਤੋਂ 11 ਲੱਖ ਦਾ ਲੋਨ ਕਰਾ ਦਾਂਗੇ ਜੀ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ?
ਇਹ ਬਲਕਾਰ ਆ ਗਈ ਜੀ।
500 51 ਇੰਚੀ ਹੈਗੀ।
51 ਇੰਚੀ। ਹਾਂਜੀ ਹਾਂਜੀ।
ਕੰਬਾਈਨ ਦੀ ਕੰਡੀਸ਼ਨ ਬਾਈ?
ਕੰਡੀਸ਼ਨ ਬਾਈ ਓਕੇ ਆ ਜਮਾ ਜੀ।
ਸਾਫ ਆ ਗਈ ਪੂਰੀ।
ਥ੍ਰੈਸ਼ਰ ਬਦਲਣਾ ਜੇ ਕੋਈ ਕਹੂ, ਉਹ ਵੀ ਬਦਲ ਕੇ ਦੇ ਦਾਂਗੇ ਜੀ।
ਠੀਕ ਆ ਜੀ।
ਹਾਂਜੀ।
ਚਾਲ ਚਲਾਵਾ?
ਬਿਲਕੁਲ ਓਕੇ ਆ ਬਾਈ।
ਠੀਕ ਆ ਜੀ।
ਹਾਂਜੀ ਹਾਂਜੀ।
ਲੈ ਮਿੱਤਰੋ, ਬਿਲਕੁਲ ਓਕੇ ਆ, ਚਾਲ ਚਲਾਵੇ ਦੀ ਚੰਗੀ ਕੰਬਾਈਨ ਹੈਗੀ ਬਾਈ, ਸਾਰੀ ਓਕੇ ਰਿਪੋਰਟ ਚ ਹੈਗੀ, ਸਾਫ ਪਈ ਹੈਗੀ। ਨਿਗਾਹ ਮਰਵਾ ਦੇ ਬਈ ਚਾਰੇ ਪਾਸੇ ਘੁੰਮ ਕੇ ਕਰਾਂ।
ਨਵੇਂ ਟਾਇਰ ਹੈ ਜੀ, ਕਟਾਈ ਵਾਲੀ।
ਓਕੇ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਹਿੱਸਾ ਕਿਹੜਾ ਹੈਗਾ ਬਾਈ ਇਹਦੇ, ਕਿੰਗ ਪਿੰਨ ਵਾਲਾ?
ਸਸਪੈਂਡਰ ਵਾਲਾ ਜੀ।
ਸਸਪੈਂਡਰ ਵਾਲਾ।
ਹਾਂਜੀ ਹਾਂਜੀ।
ਠੀਕ ਆ, ਲੈ ਮਿੱਤਰੋ ਦੇਖ ਸਕਦੇ ਹੋਗੇ। ਤੇ ਮਾਡਲ ਸੀ ਬਾਈ ਇਹ?
ਮਾਡਲ 5-6 ਦਾ ਮੋਡੀਫਾਈ ਹੋਈ ਵੀ, ਇਹਦਾ ਨਵੇਂ ਮਾਡਲ ਹੀ ਮੰਨੋ ਜੀ, ਹੁਣ ਤਾਂ 21 22 ਮਾਡਲ ਮੰਨੋ ਜੀ।
ਠੀਕ ਆ ਬਾਈ।
ਹਾਂਜੀ।
ਤੇ ਰੇਟ ਰਹੂ ਬਾਈ ਇਹਦਾ?
ਰੇਟ ਬੱਬੂ ਬਾਈ ਇੱਕੋ ਹੀ 3 ਲੱਖ ਹੀ ਦੇ ਦਾਂਗੇ।
3 ਲੱਖ ਰੁਪਏ ਦੀ।
ਹਾਂ, ਟਰੈਕਟਰ ਫਿੱਟ ਕਰ ਦਾਂਗੇ ਵਿੱਚ।
ਠੀਕ ਆ ਜੀ। ਲੈ ਮਿੱਤਰੋ, ਨਵੀਂ ਮਸ਼ੀਨ ਤੁਹਾਨੂੰ ਸਿਰਫ 3 ਲੱਖ ਰੁਪਏ ਦੇ ਵਿੱਚ ਮਿਲ ਜੂਗੀ। ਤੇ ਬਾਕੀ ਬਈ ਟਰੈਕਟਰ ਤੁਹਾਡਾ ਫ੍ਰੀ ਫਿਟਿੰਗ ਹੋ ਜਾਊਗਾ, ਠੀਕ ਹੈ ਬਾਈ ਜੀ। ਬਾਕੀ ਦੇਖ ਸਕਦੇ ਹੋ ਕੰਬਾਈਨ ਚੰਗੀ ਪਈ ਆ, ਤੁਹਾਨੂੰ ਐ ਨਹੀਂ ਕਹੂਗਾ ਨਾ ਜੇ ਕੋਈ ਲੈ ਗਿਆ ਨਾ ਵੀ ਮਹਿੰਗੀ ਲੈ ਕੇ ਆਇਆ ਕਿਉਂਕਿ ਬਈ ਜਿਵੇਂ ਆਪਾਂ ਕਾਲੇ ਬਾਈ ਨੇ ਕਿਹਾ ਸੀਗਾ, ਘੱਟੋ ਘੱਟ ਲੱਖ ਰੁਪਏ ਦਾ ਤਾਂ ਰੰਗ ਹੀ ਹੋ ਜਾਂਦਾ ਨਾ ਬਈ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਆ ਬਾਈ ਜੀ, 2 ਲੱਖ ਰੁਪਏ ਦੀ ਰਹਿ ਗਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਅਗਲੀ ਇਹ ਹੈਗੀ ਸਟੈਂਡਰਡ ਬਾਈ?
ਇਹ ਸਟੈਂਡਰਡ 8 ਮਾਡਲ ਆ ਗਈ ਜੀ।
51 ਇੰਚੀ।
ਹਾਂਜੀ ਹਾਂਜੀ ਹਾਂਜੀ।
ਕਟਰ ਕੈ ਫੁੱਟ ਆ ਗਿਆ ਬਾਈ ਇਹਦੇ ਨਾਲ?
ਕਟਰ 13 ਫੁੱਟ 26 ਫਿੰਗਰ, ਇਹ ਵੀ ਪਰਸੋਂ ਹੀ ਆਈ ਹੈ ਜੀ।
ਠੀਕ ਹੈ ਜੀ।
ਵੱਡੀ ਮਸ਼ੀਨ ਚ ਕੱਟੀ ਹੈ ਜੀ ਆਪਾਂ ਜੀ।
ਓਕੇ ਬਾਈ।
ਹਾਂਜੀ ਹਾਂਜੀ।
ਟਾਇਰ ਇਹਦੇ ਚੰਗੇ ਪਏ ਨੇ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਨਵੇਂ ਟਾਇਰ ਹੈ ਜੀ ਕਟਾਈ ਵਾਲੇ।
ਠੀਕ ਆ ਜੀ। ਲੈ ਮਿੱਤਰੋ, ਕਟਾਈ ਵਾਲੇ ਨਵੇਂ ਟਾਇਰ ਹੈਗੇ। ਬਾਕੀ ਮਸ਼ੀਨ ਦੇਖ ਸਕਦੇ ਹੋ ਕਿ ਚੰਗੀ ਪਈ ਆ ਕੁੱਲ ਮਿਲਾ ਕੇ ਬਾਈ।
ਹਾਂਜੀ।
ਤੇ ਮਾਡਲ ਬਈ ਇਹ?
ਮਾਡਲ 8 ਹੈ ਜੀ, ਬਲੇਡ ਲੱਗੀ ਹੋਈ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
8 ਮਾਡਲ ਆ ਗਈ। ਤੇ ਬਾਕੀ ਬਾਈ ਚੱਕਰ ਚੁੱਕਰ ਸਾਰੇ ਮਿਲਾ ਕੇ ਦੇਵੋਗੇ?
ਫਿੱਟ ਕਰਕੇ ਦੇਵਾਂ ਟਰੈਕਟਰ, ਜੋ ਮਰਜ਼ੀ ਲਿਆਉਣ ਜੀ।
ਓਕੇ ਬਾਈ।
ਹਾਂਜੀ।
ਤੇ ਕਿੰਨੇ ਸਟਾਪ ਬੱਕਰਾਂ ਚ ਹੈਗੀ?
5 ਸਟਾਪ ਬੱਕਰਾ ਜੀ, 51 ਇੰਚੀ ਜੀ।
ਠੀਕ ਆ ਜੀ। ਰੇਟ ਬਾਈ ਇਹਦਾ?
ਰੇਟ ਬਾਈ 2.55 ਦੀ ਡਿਮਾਂਡ ਹੈ, ਮਾਣ ਤਾਣ ਕਰਕੇ 2.5 ਲੱਖ ਰੁਪਏ ਦੇ ਦਾਂਗੇ, ਟਰੈਕਟਰ ਫਿੱਟ ਕਰ ਦਿਆਂਗੇ।
ਠੀਕ ਆ ਜੀ। ਮਤਲਬ 2.5 ਲੱਖ ਰੁਪਏ ਤੋਂ ਆਪਣੇ ਕੰਬਾਈਨ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਇਹਨਾਂ ਤੋਂ ਬਿਨਾਂ ਹੋਰ ਕਾਲੇ ਬਾਈ ਕੰਬਾਈਨਾਂ?
ਕੰਬਾਈਨਾਂ ਆਪਣੇ ਕੋਲੇ 54 ਇੰਚੀ ਖੜੀਆਂ ਜੀ, 21 ਮਾਡਲ ਖੜੀ ਆ ਬਲਕਾਰ ਜੀ।
ਓਕੇ ਜੀ।
ਹਾਂਜੀ ਹਾਂਜੀ। ਉਹ ਦੇ ਦਾਂਗੇ 7,70,000 ਦੀ ਜੀ।
ਠੀਕ ਆ ਜੀ।
ਹਾਂਜੀ, ਹਾਂਜੀ ਹਾਂਜੀ ਹਾਂਜੀ।
21 ਮਾਡਲ। ਠੀਕ ਆ ਬਾਈ ਜੀ।
54 ਇੰਚੀ 13 ਮਾਡਲ ਖੜੀ ਹੈ ਜੀ, ਸਟੈਂਡਰਡ ਜੀ।
ਓਕੇ।
ਉਹ 3.5 ਲੱਖ ਦੀ ਦੇ ਦਾਂਗੇ।
ਕਟਰ ਕੈ ਫੁੱਟ ਆ ਗਿਆ ਬਾਈ?
ਕਟਰ 14 ਫੁੱਟ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਕਿੰਨੇ ਸਟਾਪ ਬੱਕਰਾਂ ਚ ਹੈਗੀ?
6 ਸਟਾਪ ਬੱਕਰਾਂ ਜੀ।
6 ਸਟਾਪ ਬੱਕਰਾਂ ਚ ਹੈਗਾ।
ਹਾਂਜੀ, ਹਾਂਜੀ।
ਠੀਕ ਆ ਬਾਈ। ਬਾਕੀ ਬਾਈ ਜਿਹਨੇ ਵੀ ਕੰਬਾਈਨ ਲੈਣੀ ਹੋਊ ਬਾਈ, ਸਕਰੀਨ ਤੇ ਨੰਬਰ ਆਏਗਾ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਬਾਈ ਮਸ਼ੀਨਾਂ ਇਹੀ ਨਹੀਂ ਹੈਗੀਆਂ, ਇਹ ਵੀ ਵਿਕ ਜਾਂਦੀਆਂ, ਬਾਅਦ ਚ ਆਉਂਦੀਆਂ ਰਹਿੰਦੀਆਂ ਠੀਕ ਆ ਬਾਈ।
ਆਉਂਦੀਆਂ ਰਹਿੰਦੀਆਂ ਬਾਈ, ਆਉਂਦੀਆਂ।
ਹਰੇਕ ਦੀ ਚੁਆਇਸ ਹੁੰਦੀ ਆ ਵੀ ਸਾਨੂੰ ਬਈ 6 ਸਟਾਪ ਵਾਕਰ ਵਾਲੀ, 5 ਸਟਾਪ ਵਾਕਰ ਵਾਲੀ ਚਾਹੀਦੀ ਆ, ਠੀਕ ਆ ਬਾਈ, ਆਹ ਮਾਡਲ ਚਾਹੀਦੀ ਆ, ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਹਾਂਜੀ।
ਬਾਕੀ ਬਾਈ ਜੇ ਕਿਸੇ ਨੇ ਕੰਬਾਈਨ ਵੇਚਣੀ ਆ ਤਾਂ ਵੀ ਬਾਈ ਕਾਲੇ ਨੂੰ ਜ਼ਰੂਰ ਯਾਦ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਕਾਲੇ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਬਾਈ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।